ਵੀ ਬੁੱਢਾ ਨਾਲਾ ਸਾਫ਼ ਕਰਾਉਣ ਵਿੱਚ ਜੇ ਸਾਡੀ ਜਾਨ ਵੀ ਚਲੀ ਜਾਂਦੀ, ਸਾਨੂੰ ਕੋਈ ਪਰਵਾਹ ਨਹੀਂ ਆ ਕਿਸੇ ਗੱਲ ਦੀ। ਲੱਖਾ ਸਿਧਾਣਾ ਜੀ ਹੈਗੇ ਨੇ, ਉਹਨਾਂ ਨੇ 24 ਤਰੀਕ ਨੂੰ ਬੁੱਢਾ ਨਾਲਾ ਜਿਹੜਾ ਹੈਗਾ ਵਾ, ਉਹਨੂੰ ਸਾਫ਼ ਕਰਨ ਵਾਸਤੇ ਇੱਕ ਰੋਸ ਮਾਰਚ ਰੱਖਿਆ ਵਾ, ਜਿਵੇਂ ਖਬਰਾਂ ਆਪਾਂ ਸੁਣ ਰਹੇ ਹਾਂ। ਤੇ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵਾਂ ਵੀ ਟੀਟੂ ਬਾਣੀਆ ਵੀ ਇਸ ਰੋਸ ਮਾਰਚ ਵਿੱਚ ਪਹੁੰਚੇਗਾ ਕਰਾਂ ਆਪਣੇ ਸਾਥੀਆਂ ਨੂੰ ਲੈ ਕੇ। ਜੇ ਬੁੱਢਾ ਨਾਲਾ ਨਾ ਸਾਫ਼ ਹੋਇਆ, ਤੁਸੀਂ ਘਰੇ ਬੈਠੇ ਵੀ ਮਰ ਜਾਣਾ ਵਾ, ਕੈਂਸਰ ਨਾਲ ਮਰ ਜਾਣਾ ਵਾ, ਬਿਮਾਰੀਆਂ ਨਾਲ ਮਰ ਜਾਣਾ ਵਾ, ਤੜਫ ਤੜਫ ਕੇ ਮਰਨਾ ਵਾ, ਹਸਪਤਾਲਾਂ 'ਚ ਮਰਨਾ ਵਾ। ਇਸ ਤੋਂ ਵਧੀਆ ਵਾ ਵੀ ਆਪਾਂ ਲੜ ਕੇ ਮਰੀਏ ਕਰਾਂ। ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਆਪਾਂ ਜਾਣਦੇ ਹਾਂ ਵੀ ਜਿਹੜਾ ਲੱਖਾ ਸਿਧਾਣਾ ਜੀ ਹੈਗੇ ਨੇ, ਉਹਨਾਂ ਨੇ 24 ਤਰੀਕ ਨੂੰ ਬੁੱਢਾ ਨਾਲਾ ਜਿਹੜਾ ਹੈਗਾ ਵਾ, ਉਹਨੂੰ ਸਾਫ਼ ਕਰਨ ਵਾਸਤੇ ਇੱਕ ਰੋਸ ਮਾਰਚ ਰੱਖਿਆ ਵਾ ਕਰਾਂ, ਜਿਵੇਂ ਖਬਰਾਂ ਆਪਾਂ ਸੁਣ ਰਹੇ ਹਾਂ। ਤੇ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵਾਂ ਵੀ ਟੀਟੂ ਬਾਣੀਆ ਵੀ ਇਸ ਰੋਸ ਮਾਰਚ ਵਿੱਚ ਪਹੁੰਚੇਗਾ ਕਰਾਂ ਆਪਣੇ ਸਾਥੀਆਂ ਨੂੰ ਲੈ ਕੇ। ਤੇ ਬਾਕੀ ਸਾਰੇ ਵਾਤਾਵਰਨ ਪ੍ਰੇਮੀਆਂ ਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਉੱਥੇ ਹੁੰਮ ਹੁਮਾ ਕੇ ਪੁੱਜੋ। ਆਹ ਸਾਡੀ ਲੜਾਈ ਨਹੀਂ ਆ। ਮੈਂ ਬੁੱਢਾ ਨਾਲਾ ਸਾਫ਼ ਕਰਨ ਵਾਸਤੇ ਲੰਮੇ ਸਮੇਂ ਤੋਂ ਲੜਾਈ ਲੜ ਰਿਹਾ ਵਾਂ ਤੇ ਜਿਹੜੇ ਲੀਡਰ ਹੈਗੇ ਆ, ਉਹ ਸਿਆਸਤ ਕਰ ਰਹੇ ਆ ਕਰਾਂ। ਵਾਤਾਵਰਨ ਸਾਡੀ ਸਭ ਤੋਂ ਨੰਬਰ 1 ਲੋੜ ਹੈਗੀ ਆ। ਸਾਫ਼ ਪਾਣੀ ਹੋਵੇ, ਵਾਤਾਵਰਨ ਵਧੀਆ ਹੋਵੇ, ਇਸ ਤੋਂ ਬਗੈਰ ਜੀਵਨ ਅਸੰਭਵ ਹੈ। ਤੇ ਟੀਟੂ ਬਾਣੀਆ, ਅਸੀਂ ਜਿਹੜੇ ਲੋਕ ਹੈਗੇ ਆ, ਸਾਨੂੰ ਲੋਕ ਕਮਲੇ ਵੀ ਕਹਿੰਦੇ ਆ ਵੀ ਲੋਕਾਂ ਪਿੱਛੇ ਲੜਦੇ ਆ, ਵਿਹਲੇ ਵੀ ਲਾ ਲਓ ਤੁਸੀਂ ਕਿਰਾ, ਐਲੀਗੇਸ਼ਨ ਵੀ ਲੱਗਦੇ ਆ। ਪਰ ਅਸੀਂ ਦੱਸਣਾ ਚਾਹੁੰਦੇ ਆ ਵੀ ਬੁੱਢਾ ਨਾਲਾ ਸਾਫ਼ ਕਰਾਉਣ ਵਿੱਚ ਜੇ ਸਾਡੀ ਜਾਨ ਵੀ ਚਲੀ ਜਾਂਦੀ, ਸਾਨੂੰ ਕੋਈ ਪਰਵਾਹ ਨਹੀਂ ਆ ਕਿਸੇ ਗੱਲ ਦੀ। ਕਿਉਂਕਿ ਵੈਸੇ ਵੀ ਜੇ ਬੁੱਢਾ ਨਾਲਾ ਨਾ ਸਾਫ਼ ਹੋਇਆ, ਤੁਸੀਂ ਘਰੇ ਬੈਠੇ ਵੀ ਮਰ ਜਾਣਾ ਵਾ, ਕੈਂਸਰ ਨਾਲ ਮਰ ਜਾਣਾ ਵਾ, ਬਿਮਾਰੀਆਂ ਨਾਲ ਮਰ ਜਾਣਾ ਵਾ, ਤੜਫ ਤੜਫ ਕੇ ਮਰਨਾ ਵਾ, ਹਸਪਤਾਲਾਂ 'ਚ ਮਰਨਾ ਵਾ। ਇਸ ਤੋਂ ਵਧੀਆ ਵਾ ਵੀ ਆਪਾਂ ਲੜ ਕੇ ਮਰੀਏ ਕਰਾਂ, ਕਿਉਂਕਿ ਆਹ ਜ਼ਿੰਦਗੀ ਜਿਹੜੀ ਹੈਗੀ ਆ, ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈਗਾ ਵਾ। ਤੇ ਮੈਂ ਲੰਮੇ ਸਮੇਂ ਤੋਂ ਲੜਾਈ ਲੜ ਰਿਹਾ ਵਾਂ। ਕਦੇ ਮੈਂ ਡੀਸੀ ਦਫ਼ਤਰ ਬੋਤਲਾਂ ਲੈ ਕੇ ਗਿਆ ਉੱਥੇ ਬੁੱਢੇ ਨਾਲੇ ਦੀਆਂ, ਕਦੇ ਮੈਂ ਉੱਥੇ ਰੰਗ ਕੀਤਾ, ਕਦੇ ਮੈਂ ਕੇਕ ਕੀਤਾ ਕੱਟਿਆ, ਕਦੇ ਮੈਂ ਉੱਥੇ ਮਹੰਤ ਨਚਾਏ। ਪਰ ਫਿਰ ਮੈਂ ਬੁੱਢੇ ਦੇ ਨਾਲ ਪਾਣੀ ਦੇ ਨਾਲ ਨਹਾਇਆ ਵੀ ਹੈਗਾ ਵਾ, ਐਮਪੀ ਦੇ ਇਲੈਕਸ਼ਨ ਜਦੋਂ ਮੈਂ ਲੜੇ ਆ। ਤੇ ਹੁਣ ਮੈਂ ਲੋਕਾਂ ਨੂੰ ਜਗਾਉਣ ਵਿੱਚ ਕਾਫੀ ਕਾਮਯਾਬ ਹੋ ਗਿਆ, ਕਿਉਂਕਿ ਮੈਂ 10 ਸਾਲਾਂ ਤੋਂ ਆਹ ਲੜਾਈ ਲੜ ਰਿਹਾ ਵਾਂ। ਹੁਣ ਲੋਕੀ ਜਿਹੜੇ ਹੈਗੇ ਆ, ਇਸ ਮੁੱਦੇ 'ਤੇ ਬੋਲਦੇ ਵੀ ਆ, ਤੁਰਦੇ ਵੀ ਆ ਕਰਾਂ, ਕਹਿਣ ਦਾ ਭਾਵ ਕਰਾਂ। ਇਸ ਕਰਕੇ ਹੁਣ ਲੋਹਾ ਹੈਗਾ ਗਰਮ, ਸਾਨੂੰ ਸੱਟ ਮਾਰਨ ਦੀ ਲੋੜ ਆ, ਤਾਂ ਜੋ ਜਿਹੜੇ ਆਹ ਡੈਮਾਂ ਵਾਲੇ ਨੇ ਕਰਾਂ, ਆਹ ਵੱਡੇ ਵੱਡੇ ਕਰੋੜਪਤੀ ਬੰਦੇ ਨੇ ਕਰਾਂ, ਆਹ ਇਹਨਾਂ ਦੀਆਂ ਆਪਾਂ ਜੜ੍ਹਾਂ ਪੱਟ ਦਈਏ ਤੇ ਇਹਨਾਂ ਨੂੰ ਆਪਾਂ ਨਸੀਹਤ ਦਈਏ ਵੀ ਸਾਨੂੰ ਸਭ ਤੋਂ ਪਹਿਲਾਂ ਵਾਤਾਵਰਨ ਜ਼ਰੂਰੀ ਆ, ਸਾਨੂੰ ਹੋਰ ਕੁਝ ਜ਼ਰੂਰੀ ਨਹੀਂ ਆ। ਬਾਹਲਾ ਨਹੀਂ ਕਹਿੰਦਾ, ਤੁਹਾਨੂੰ ਵੀ ਬੇਨਤੀ ਕਰਦਾ ਵਾਂ ਵੀ 24 ਤਰੀਕ ਨੂੰ ਵੱਧ ਤੋਂ ਵੱਧ ਯਾਨੀ ਪਹੁੰਚੋ। ਤੇ ਮੈਨੂੰ ਤਾਂ ਲੱਖੇ ਸਿਧਾਣੇ ਦੀ ਸਪੀਚ ਸੁਣੀ ਸੀਗੀ, ਵੇਰਕਾ ਕੋਲ ਉਹਨਾਂ ਨੇ ਆਖਿਆ ਸੀਗਾ, ਪਰ ਜਿੱਥੇ ਵੀ ਹੋਇਆ ਕੋਈ ਗੱਲ ਨਹੀਂ, ਅਸੀਂ ਲੱਭ ਲਾਂਗੇ ਕਰਾਂ। ਤੇ 24 ਤਰੀਕ ਨੂੰ ਅਸੀਂ ਹੁੰਮ ਹੁਮਾ ਕੇ ਪਹੁੰਚਣਾ, ਤੁਸੀਂ ਵੀ ਪਹੁੰਚੋ। ਬਾਹਲਾ ਨਹੀਂ ਕਹਿੰਦਾ, thank you, ਮਿਹਰਬਾਨੀ, ਸ਼ੁਕਰੀਆ।